ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ ਦੇ ਵੱਲੋਂ ਐੱਸ ਐੱਸ ਪੀ ਬਟਾਲਾ ਦੇ ਦਫ਼ਤਰ ਅੱਗੇ ਸੂਬਾ ਪੱਧਰੀ ਧਰਨਾ ਲਗਾਇਆ ਗਿਆ। ਉੱਥੇ ਹੀ ਗੱਲਬਾਤ ਦੌਰਾਨ ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੇ ਸੂਬਾ ਪ੍ਰਧਾਨ ਨੇ ਕਿਹਾ, ਸਾਡੇ ਸਾਬਕਾ ਸੈਨਿਕ ਤੇ ਬੀਡੀਪੀਓ ਦੀ ਦਰਖਾਸਤ ਤੇ ਪੁਲਿਸ ਨੇ ਪਿਛਲੇ ਦਿਨੀ ਨਾਜਾਇਜ਼ ਪਰਚਾ ਕੀਤਾ ਸੀ, ਜਿਸ ਦੇ ਵਿਰੋਧ 'ਚ ਅੱਜ ਐੱਸ ਐੱਸ ਪੀ ਦਫ਼ਤਰ ਦੇ ਸਾਹਮਣੇ ਧਰਨਾ ਲਗਾਇਆ ਗਿਆ। ਸਾਬਕਾ ਸੈਨਿਕ ਵੈਲਫੇਅਰ ਕਮੇਟੀ ਦੀ ਮੰਗ ਹੈ ਕਿ ਨਾਜਾਇਜ਼ ਕੀਤਾ ਪਰਚਾ ਰੱਦ ਕੀਤਾ ਜਾਵੇ। ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਕੁਝ ਸਮੇਂ ਬਾਅਦ ਅਸੀਂ ਸੰਘਰਸ਼ ਹੋਰ ਤਿੱਖਾ ਕਰਾਂਗੇ।
ਸੁਖਦੇਵ ਸਿੰਘ, ਸੂਬਾ ਪ੍ਰਧਾਨ, ਸਾਬਕਾ ਸੈਨਿਕ ਵੈਲਫੇਅਰ ਕਮੇਟੀ ਪੰਜਾਬ।
ਅੱਜ ਦੇ ਧਰਨੇ ਦਾ ਮੁੱਖ ਕਾਰਨ?
ਅੱਜ ਦਾ ਧਰਨਾ ਇਹ ਆ ਜੀ, ਸਾਡੇ ਆਰਮੀ ਦੇ ਰਿਟਾਇਰ ਸੂਬੇਦਾਰ ਹਰਪਾਲ ਸਿੰਘ, ਜੋ ਕਿਲਾ ਦੇਸਾ ਸਿੰਘ ਦੇ ਨੇ, ਉਹਨਾਂ ਨੇ ਆਨਲਾਈਨ ਕੰਪਲੇਂਟ ਪਾਈ ਸੀ ਚੰਡੀਗੜ੍ਹ। ਉਹਨਾਂ ਦੀ ਮਾਰਕ ਹੋ ਕੇ ਡੀਡੀਪੀਓ ਗੁਰਦਾਸਪੁਰ ਔਰ ਬੀਡੀਪੀਓ ਜੋ ਫਤਿਹਗੜ੍ਹ ਚੂੜੀਆਂ ਪਹੁੰਚੀ। ਉਹ ਉੱਥੇ ਪਹੁੰਚੇ ਆਪਣੇ ਹੱਕ ਵਾਸਤੇ ਗੱਲ ਕਰਨ ਲਈ ਤੇ ਬੀਡੀਪੀਓ ਨੇ ਇਹਨਾਂ ਨੂੰ ਹੱਕ ਤਾਂ ਕੀ ਦੇਣਾ ਹੈ, ਇਹਨਾਂ ਦੀ ਗੱਲ ਤਾਂ ਕੀ ਸੁਣਨੀ ਆ, ਇਹਨਾਂ ਦੇ ਇਹਨਾਂ ਨੇ ਕਾਗਜ਼ ਚੁੱਕ ਕੇ ਪਰੇ ਮਾਰੇ ਔਰ ਕਦੀ ਬੋਲਦੇ ਆ ਕਿ ਜਾ ਕੇ ਇਹਨੂੰ ਪੰਜਾਬੀ ਚ ਕਰਾ ਕੇ ਲਿਆਓ। ਜੇ ਉਹ ਪੰਜਾਬੀ ਚ ਕਰਵਾ ਕੇ ਲਿਆਉਂਦੇ ਆ ਤੇ ਫਿਰ ਉਹਨਾਂ ਨੂੰ ਉਹ ਮਾਰਕ ਨਹੀਂ ਕਰਦੇ, ਸਾਈਨ ਨਹੀਂ ਕਰਦੇ। ਯਾਨੀ ਕਿ ਇਹਨਾਂ ਨੇ ਹਰਪਾਲ ਸਾਹਿਬ ਨੂੰ ਇੰਨਾ, ਸੂਬੇਦਾਰ ਹਰਪਾਲ ਸਿੰਘ ਜੀ ਨੂੰ ਇੰਨਾ ਪਰੇਸ਼ਾਨ ਕੀਤਾ ਕਿ ਇਹ ਖਿੱਚ ਕੇ ਕਹਿੰਦੇ ਕਿ ਤੁਸੀਂ ਇਦਾਂ ਕਿਉਂ ਕਰ ਰਹੇ ਹੋ। ਇਹਨਾਂ ਤਾਨਾਸ਼ਾਹੀ ਵਿਖਾਉਂਦਿਆਂ ਹੋਇਆ ਬੀਡੀਪੀਓ ਸਾਹਿਬ ਨੇ, ਪਤਾ ਨਹੀਂ, ਮੈਨੂੰ ਲੱਗਦਾ ਹੈ, ਲੱਗ ਰਿਹਾ ਹੈ ਕਿ ਇਹ ਪਿੱਛੋਂ ਸਿਆਸੀ ਸ਼ਹਿ ਸੀ ਸ਼ਾਇਦ। ਸੁਖਜਿੰਦਰ ਸਿੰਘ ਬੀਡੀਪੀਓ ਹੈ ਔਰ ਬਲਬੀਰ ਸਿੰਘ ਜੋ ਹੈ ਅ, ਪੰਨੂ, ਇਹ ਹਲਕਾ ਇੰਚਾਰਜ ਆ, ਜੋ ਸਾਨੂੰ ਪਤਾ ਲੱਗਾ ਹੈ। ਇਹਨਾਂ ਨੇ ਜੀ ਉੱਥੇ ਰੋਕਿਆ, ਬੀਡੀਪੀਓ ਸਾਹਿਬ ਨੇ ਉਹਨਾਂ ਨੂੰ ਰੋਕ ਕੇ ਤੇ ਆਪਣੇ ਹੀ ਦਫ਼ਤਰ ਦੇ ਸੀਸੇ, ਪੁਲਿਸ ਨੂੰ ਬੁਲਾ ਲਿਆ, ਆਪਣੇ ਹੀ ਦਫ਼ਤਰ ਦੇ ਸੀਸੇ ਇਹਨਾਂ ਨੇ ਆਪ ਭੰਨੇ ਆ ਔਰ ਦੇਖਣ ਚ ਆਇਆ ਕਿ ਉਹ ਕੈਮਰੇ ਦੀਆਂ ਤਾਰਾਂ ਵੀ ਇਹਨਾਂ ਨੇ ਆਪ ਹੀ ਉਤਾਰੀਆਂ ਨੇ ਔਰ ਕਾਗਜ਼ ਪੱਤਰ ਖਿਲਾਰੇ ਆ ਕਿ ਉਹਨਾਂ ਨੇ ਪੂਰੀ ਪਲਾਨ ਬਣਾ ਲਈ ਕਿ ਜੇ ਹੁਣ ਇਹ ਇੱਥੇ ਸਾਡੇ ਕਾਬੂ ਆ ਗਿਆ ਏ ਤਾਂ ਅਸੀਂ ਇੱਥੇ ਪਰਚਾ ਕਰਨਾ ਏ, ਤੇ ਪ੍ਰਸ਼ਾਸਨ ਨੂੰ ਸੱਦ ਕੇ ਇਹਨਾਂ ਉੱਤੇ ਨਜਾਇਜ਼ ਝੂਠਾ ਪਰਚਾ ਕੀਤਾ, ਜਿਹੜਾ ਕਿ ਇੱਕ ਆਰਮੀ ਦੇ ਵਿੱਚ ਇੱਕ ਬੜਾ ਇੰਟੈਲੀਜੈਂਟ ਜੇਸੀਓ ਰਿਟਾਇਰ, ਜਿਹੜਾ ਇੱਕ ਪੜ੍ਹਿਆ ਲਿਖਿਆ, ਇਹ ਕਦੀ ਹੋ ਸਕਦਾ ਹੈ ਕਿ ਇਹ ਗੱਲ ਕਿਸੇ ਮੰਨਣ ਵਿੱਚ ਨਹੀਂ ਆਉਂਦੀ ਕਿ ਉਹਨਾਂ ਨੇ ਸੀਸੇ ਭੰਨੇ ਹੋਣ। ਇਹਨਾਂ ਸਾਰੇ ਪਲਾਨਿੰਗ ਦੇ ਤਹਿਤ ਉਹਨਾਂ ਤੇ ਪਰਚਾ ਰੱਦ ਰੱਦ, ਅਹ ਕੀਤਾ ਹੈ।
ਕਿਹਦੇ ਕਿੱਥੇ ਪਰਚਾ ਕੀਤਾ?
ਸੂਬੇਦਾਰ ਹਰਪਾਲ ਸਿੰਘ ਔਰ ਉਹਨਾਂ ਦੇ ਭਰਾ ਸਰਪੰਚ ਜੋ ਹੈ, ਉਹਨਾਂ ਦੇ ਭਰਾ ਦੇ ਉੱਪਰ।
ਅ, ਉਹਨਾਂ ਦਾ ਭਰਾ ਸਰਪੰਚ ਆ ਆਪ?
ਹਾਂਜੀ, ਪਿੰਡ ਦੇ ਸਰਪੰਚ ਨੇ। ਸ਼ਾਇਦ ਮੈਨੂੰ ਇਦਾਂ ਲੱਗਦਾ ਕਿ ਜਰਨੈਲ ਸਿੰਘ, ਮੈਨੂੰ ਲੱਗਦਾ ਕਿ ਉਹ ਇਹ ਵੀ ਇਹਨਾਂ ਨੂੰ ਰੰਜਿਸ਼ ਸੀ ਕਿ ਇਹ ਵਿਰੋਧੀ ਧਿਰ ਦਾ ਏ, ਉਹਨਾਂ ਸਰਪੰਚ ਨੂੰ ਵੀ ਨਾਲ ਰਗੜ ਦਿੱਤਾ, ਉੱਤੇ ਪਰਚਾ ਕਰਤਾ।
ਇੱਥੇ ਧਰਨਾ ਦੇਣ ਦਾ ਕਾਰਨ?
ਦੇਖੋ ਜੀ, ਅਸੀਂ ਕਹਿੰਦੇ ਆ ਕਿ ਸਾਡੇ ਜੋ ਝੂਠਾ ਪਰਚਾ ਨਜਾਇਜ਼ ਕੀਤਾ ਏ, ਜਿਹਦੇ ਕੋਈ ਕਾਰਵਾਈ ਕੀਤੀ ਨਹੀਂ, ਖੁਦ ਬੀਡੀਪੀਓ ਨੇ ਆਪ- ਆਪਣੇ ਪੀਐਨ ਨੂੰ ਕਹਿ ਕੇ ਸੀਸੇ ਤੜਵਾਏ ਨੇ, ਕਾਗਜ਼ ਪੱਤਰ ਖਿਲਾਰੇ ਨੇ, ਕੈਮਰੇ ਦੀਆਂ ਤਾਰਾਂ ਪਟਾਈਆਂ ਨੇ। ਇਹ ਸਾਡਾ ਪਰਚਾ ਰੱਦ ਕੀਤਾ ਜਾਵੇ, ਜਿਹੜੇ ਦੋਵੇਂ ਪਰਚੇ ਕੀਤੇ ਆ, ਔਰ ਜੋ ਬੀਡੀਪੀਓ ਸਾਹਿਬ ਉਹਨੂੰ ਸਸਪੈਂਡ ਕੀਤਾ ਜਾਵੇ ਔਰ ਨਾਲ ਦੀ ਨਾਲ ਡੀਐਸਪੀ ਸਾਹਿਬ ਦੇ ਇਹ ਸਾਰੇ ਨਿਗਰਾਨੀ ਹੇਠ ਕਾਰਵਾਈ ਹੋਈ, ਉਹਨਾਂ ਦਾ ਤਬਾਦਲਾ ਹੋਵੇ ਔਰ ਸਾਡੇ ਜੇਸੀਓ ਸਾਹਿਬਾਨ ਦਾ, ਸੂਬੇਦਾਰ ਹਰਪਾਲ ਸਿੰਘ ਦਾ ਔਰ ਭਾਈ ਦਾ ਪਰਚਾ ਰੱਦ ਕੀਤਾ ਜਾਵੇ।
ਕਦੋਂ ਤੱਕ ਇਹ ਧਰਨਾ ਚੱਲੇਗਾ?
ਦੇਖੋ ਜੀ, ਇਹ ਨਿਰੰਤਰ ਚ- ਧਰਨਾ ਚੱਲੇਗਾ। ਜੇ ਇਹ ਕਾਰਵਾਈ ਨਹੀਂ ਕਰਦੀ ਦਿੰਦੇ, ਇਹ ਸਾਨੂੰ ਨਿਆਂ ਨਹੀਂ ਦਿੰਦੀ, ਤੇ ਫਿਰ ਇੱਥੋਂ ਹੀ ਪ੍ਰੋਗਰਾਮ ਜਾਂ ਵੱਡਾ ਲਿਖਾਂਗੇ ਜਾਂ ਨੈਸ਼ਨਲ ਹਾਈਵੇ ਜਾਮ ਕਰਾਂਗੇ ਜਾਂ ਫਿਰ ਗਾਂਧੀ ਚੌਂਕ ਜਿਹੜਾ ਉਹਨੂੰ ਜਾਮ ਕੀਤਾ ਜਾਊਗਾ।
ਕਿੰਨੀਆਂ ਜਥੇਬੰਦੀਆਂ ਅੱਜ ਧਰਨਾ ਦੇ?
ਪੂਰੇ ਪੰਜਾਬ ਦੀਆਂ ਜਥੇਬੰਦੀਆਂ ਕੁਝ ਪਹੁੰਚ ਚੁੱਕੀਆਂ ਤੇ ਕੁਝ ਆ ਰਹੀਆਂ ਦੂਰੋਂ ਦੂਰੋਂ ਚੱਲ ਕੇ, ਪੂਰੇ ਪੰਜਾਬ ਚੋਂ ਆ ਰਹੀਆਂ ਨੇ।
ਸਰ, ਇੱਕ ਐਸਐਸਪੀ ਆਫਿਸ ਸਾਹਮਣੇ ਅ, ਸਾਬਕਾ ਸੈਨਿਕਾਂ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸਟੇਟ ਲੈਵਲ ਦਾ, ਕੀ ਹੈ ਜੀ ਮਸਲਾ?
ਮਸਲਾ ਕੋਈ ਇੱਕ ਕੇਸ ਰਜਿਸਟਰ ਹੋਇਆ ਥਾਣਾ ਘਣੀ ਕੇ ਬੰਗਰ 'ਚ, ਤੇ ਉਹਦੇ 'ਚ ਆਏ ਆ ਤੇ ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਇਹ ਦਰਖਾਸਤ ਦਿਓ ਸਾਨੂੰ ਤੇ ਅਸੀਂ ਉਹਦੀ ਆਪਣਾ ਇਨਵੈਸਟੀਗੇਸ਼ਨ ਕਰਦੇ ਹਾਂ। ਇਨਕੁਆਇਰੀ ਕਰਨ ਤੋਂ ਬਾਅਦ ਜਿਹੜੀ ਜੋ ਕਾਨੂੰਨੀ ਕਾਰਵਾਈ ਹੋਏਗੀ, ਆਪਾਂ ਉਹ ਬਣਦੀ ਕਾਰਵਾਈ ਹੋਏਗੀ।
Sukhnam Singh, K R T News Network.